ਕਿਸਾਨ ਦੀ ਇਹ ਵੀ ਮੰਗ ਹੈ, ਜਾਂ ਤਾਂ ਮੈਨੂੰ ਇਸ ਰੋਡ ਤੇ ਚਾਰ ਵਿਘੇ ਕਿਤੇ ਲੈ ਕੇ ਦਿੱਤੀ ਜਾਵੇ, ਨਹੀਂ ਮੈਨੂੰ ਜੋ ਅੱਜ ਦਾ ਹਿਸਾਬ ਹੈ ਉਸ ਹਿਸਾਬ ਦੇ ਨਾਲ ਪੈਸੇ ਪਾਏ ਜਾਣ। ਉਹ ਜਿਹੜੇ ਪਹਿਲਾਂ ਨਾ ਉਵੇਂ ਛਿਆਹਠ ਪੱਚੀ ਤੀ, ਹੁਣ ਚੌਂਹਠ ਪੱਚੀ ਨਾਲ ਪੈਸੇ ਪਾਏ ਨੇ, ਦੋ ਲੱਖ ਦੇ ਘਾਟੇ ਦੇ ਨਾਲ ਪੈਸੇ ਪਾਏ ਨੇ। ਇਹ ਕਿਉਂ? ਨਾ ਤਾਂ ਜਥੇਬੰਦੀ ਨੂੰ ਮਨਜ਼ੂਰ ਹੈ, ਨਾ ਮਾਲਕ ਨੂੰ ਮਨਜ਼ੂਰ ਹੈ।
ਦੋ ਹਜ਼ਾਰ ਵੀਹ ਤੋਂ ਬਾਅਦ ਜੋ ਅਕਵਾਇਰ ਹੋਈ ਹੈ ਜ਼ਮੀਨ, ਇਹ 'ਚੋਂ ਮਤਲਬ ਕਿ ਇੱਕ ਨੰਬਰ 'ਚੋਂ ਇਹਨਾਂ ਨੇ ਮਿਸ ਕਰਤੀ ਜ਼ਮੀਨ। ਇਹਨਾਂ ਨੇ ਇੱਕ ਕੰਪਨੀ ਨੇ ਕਿਤੇ ਜਾਣਾ ਗਾ, ਇਹਨਾਂ ਨੂੰ ਆਇਆ ਵੀ ਅਸੀਂ ਬਣਾ ਕੇ ਲੰਘ ਜਾਂਗੇ, ਕੱਲ੍ਹ ਨੂੰ ਇਹ ਰਸਤਾ ਛੱਡ ਜਾਣਗੇ। ਬਸ ਸਾਨੂੰ ਇਹੀ ਆ ਵੀ ਉਹ ਥ੍ਰੀ ਏ ਦਾ ਉਦੋਂ ਕਰਨ, ਸਾਨੂੰ ਪੇਮੈਂਟ ਦਾ ਪਤਾ ਤਾਂ ਲੱਗੇ ਵੀ ਸਾਨੂੰ ਉੱਧਰੋਂ ਵੀ ਰਸਤਾ ਲੱਗ ਜੇ।
ਤੇ ਸਾਨੂੰ ਕੀਮਤ ਪੂਰੀ ਮਿਲਣੀ ਚਾਹੀਦੀ ਹੈ, ਕੋਠੇ ਦੇ ਪੈਸੇ ਮਿਲਣੇ ਚਾਹੀਦੇ ਮੋਟਰ ਵਾਲੇ ਦੇ। ਅੱਜ ਮੋਟਰ ਦਾ ਕਨੈਕਸ਼ਨ ਲੈਣਾ ਹੋਵੇ, ਸਾਨੂੰ ਦਸ ਲੱਖ ਰੁਪਇਆ ਚਾਹੀਦਾ। ਸਾਨੂੰ ਤਾਂ ਧਰਨਾ ਤਾਂ ਲਾਉਣਾ ਪਿਆ ਵੀ ਜ਼ਮੀਨ 'ਚ ਭਰਤ ਪੈ ਗਈ, ਫਿਰ ਸਾਨੂੰ ਕਿਸੇ ਨੇ ਪੈਸਾ ਨਹੀਂ ਦੇਣਾ। ਸਾਡਾ ਹੁਣੇ ਮੌਕਾ ਹੈ, ਅਸੀਂ ਭਾਵੇਂ ਕਿੱਡਾ ਵੱਡਾ ਵੀ ਪ੍ਰੋਗਰਾਮ ਕਰਨਾ ਪਵੇ, ਪੈਸੇ ਲੈ ਕੇ ਰਹਾਂਗੇ।
ਭਾਰਤ ਸਰਕਾਰ ਵੱਲੋਂ ਦਿੱਲੀ ਨੈਸ਼ਨਲ ਹਾਈਵੇ ਤੇ ਇੱਕ ਟੋਲ ਪਲਾਜ਼ਾ ਬਣਾਇਆ ਜਾ ਰਿਹਾ ਸੀ, ਜਿੱਥੇ ਕਿ ਜੰਮੂ ਅਤੇ ਕਟੜਾ ਐਕਸਪ੍ਰੈਸਵੇ ਰੋਡ ਬਣਨਾ ਸੀਗਾ। ਤੁਹਾਨੂੰ ਤਸਵੀਰਾਂ ਵਿੱਚ ਵਿਖਾ ਦਿੰਦੇ ਹਾਂ ਕਿ ਜਦੋਂ ਇਹਨਾਂ ਦੇ ਬੱਤੀ ਮਹੀਨਿਆਂ ਦੇ ਵਿੱਚ ਪੈਸੇ ਇਹਨਾਂ ਦੇ ਅਕਾਊਂਟ ਵਿੱਚ ਨਾ ਆਏ ਤਾਂ ਇਹਨਾਂ ਨੇ ਵਿਚਾਲੇ ਹੀ ਆਪਣੀ ਹੈ ਜੋ ਫਸਲ ਬੀਜ ਦਿੱਤੀ, ਤੇ ਇਹਨਾਂ ਦਾ ਕਹਿਣਾ ਹੈ ਕਿ ਜੋ ਬੱਤੀ ਮਹੀਨਿਆਂ ਦਾ ਸਾਨੂੰ ਘਾਟਾ ਪਿਆ ਹੈ ਉਹ ਸਰਕਾਰ ਦੇਵੇ। ਅਤੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਇੱਥੇ ਪੰਜ ਦਿਨ ਹੋ ਗਏ ਧਰਨਾ ਲਗਾਇਆ ਹੋਇਆ ਹੈ। ਹੱਥ ਵਿੱਚ ਝੰਡੀਆਂ ਫੜ ਕੇ ਮਹਿਲਾਵਾਂ ਅਤੇ ਬਜ਼ੁਰਗ ਇਸ ਧਰਨੇ ਦੇ ਵਿੱਚ ਸ਼ਾਮਿਲ ਹਨ ਅਤੇ ਕਹਿ ਰਹੇ ਹਨ ਕਿ ਜਦ ਤੱਕ ਸਾਡੇ ਜੋ ਮੰਗਾਂ ਹਨ, ਜੋ ਸਾਡੇ ਖਾਤੇ ਵਿੱਚ ਜਾਇਜ਼ ਪੈਸੇ ਹਨ, ਉਹ ਨਹੀਂ ਆਉਂਦੇ, ਓਨਾ ਚਿਰ ਇਹ ਧਰਨਾ ਜਾਰੀ ਰਹੇਗਾ। ਕੀ ਨਾਮ ਹੈ ਜੀ ਆਪਣਾ?
ਮਹਿੰਦਰ ਸਿੰਘ ਲੱਖੇਵਾਲੇ ਜੀ, ਇਕਾਈ ਪ੍ਰਧਾਨ।
ਸਰ, ਕੀ ਰੌਲਾ ਸਾਰਾ ਸਰ?
ਇਹ ਜੀ ਅੱਜ ਤੋਂ ਬੱਤੀ ਮਹੀਨੇ ਪਹਿਲਾਂ ਜਿਹੜਾ ਪ੍ਰੋਜੈਕਟ ਚੱਲ ਰਿਹਾ ਹੈ, ਕੁਛ ਜ਼ਮੀਨ ਦੇ ਪੈਸੇ ਪਾਤੇ ਜਿਹੜੇ ਕਿ ਬਾਕੀ ਇਹਨਾਂ ਨੇ ਲਾਰੇ ਲੱਪੇ ਰੱਖੇ, ਚਾਰ ਵਿੱਘੇ ਜ਼ਮੀਨ ਬਚਦੀ ਆ। ਜਦੋਂ ਸਾਨੂੰ ਪਤਾ ਲੱਗਿਆ ਵੀ ਇਸ ਗੱਲ ਦਾ ਵੀ ਤੁਹਾਡੀ ਚਾਰ ਵਿੱਘੇ ਜ਼ਮੀਨ ਬਾਕੀ ਹੈ, ਤਾਂ ਇਹਨਾਂ ਕੋਲ ਇਹਨਾਂ ਨੇ ਅਪਰੋਚ ਕੀਤੀ ਮਾਲਕਾਂ ਨੇ। ਅਪਰੋਚ ਕਰਨ ਤੋਂ ਬਾਅਦ ਵੀ ਤੁਹਾਨੂੰ ਅੱਜ ਪੈਸੇ ਪਾਉਂਦੇ ਆ, ਕੱਲ੍ਹ ਪਾਉਂਦੇ ਆ। ਉਹਨਾਂ ਨੇ ਲਾਰੇ ਲੱਪੇ ਜਿਹਨਾਂ ਬੰਦੇ ਨੂੰ ਰੱਖਿਆ। ਹੱਲ ਜਿੰਨਾ ਚਿਰ ਇਹ ਹੱਲ ਨਹੀਂ ਹੋ ਸਕਦਾ, ਅਸੀਂ ਸਾਡੀ ਮੰਗ ਇਹ ਹੈ ਭਾਰਤੀ ਕਿਸਾਨ ਯੂਨੀਅਨ ਜਥੇਬੰਦੀ ਦੀ ਵੀ ਪਹਿਲਾਂ ਰੇਟ ਜਿਹੜੇ ਕੁਛ ਹੋਰ ਸੀ, ਜਿਹੜੇ ਹੁਣ ਰੇਟ ਨੇ ਉਹ ਉਹ ਸਮੇਂ ਤੋਂ ਬੱਤੀ ਮਹੀਨਿਆਂ ਤੋਂ ਜਾਂ ਤਿੰਨ ਪੌਣੇ ਤਿੰਨ ਸਾਲਾਂ ਤੋਂ ਤਿੱਗਣੇ ਰੇਟ ਹੋ ਗਏ। ਇਹਨਾਂ ਦੀ ਕਿਸਾਨ ਦੀ ਇਹ ਵੀ ਮੰਗ ਹੈ, ਜਾਂ ਤਾਂ ਮੈਨੂੰ ਇਸ ਰੋਡ ਤੇ ਚਾਰ ਵਿਘੇ ਕਿਤੇ ਲੈ ਕੇ ਦਿੱਤੀ ਜਾਵੇ, ਨਹੀਂ ਮੈਨੂੰ ਜੋ ਅੱਜ ਦਾ ਹਿਸਾਬ ਹੈ ਉਸ ਹਿਸਾਬ ਦੇ ਨਾਲ ਪੈਸੇ ਪਾਏ ਜਾਣ। ਸਾਡੀ ਕੋਈ ਅਸੀਂ ਛੱਡਣ ਨੂੰ ਤਿਆਰ ਹਾਂ। ਦੂਜੀ ਨਾਲ ਦੀ ਨਾਲ ਸਾਨੂੰ ਕੋਈ ਰਸਤਾ ਨਹੀਂ, ਜਿਹੜੀ ਜ਼ਮੀਨ ਸਾਡੀ ਬਾਕੀ ਬਚਦੀ ਹੈ ਉਹਦਾ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਡਾ ਜੋ ਵੀ ਹੈਗਾ, ਇੱਕ ਮੋਟਰ ਹੈ ਜਾਂ ਦੋ ਮੋਟਰਾਂ ਨੇ, ਉਹਨਾਂ ਦੇ ਪੈਸੇ ਦਿੱਤੇ ਜਾਣ, ਜੋ ਫਿਰ ਅਸੀਂ ਸਾਨੂੰ ਹਿਸਾਬ ਕਿਤਾਬ ਦੇ ਵਿੱਚ ਲੈ ਕੇ ਜੋ ਅਸੀਂ ਇਹਨਾਂ ਦਾ ਛੁਟਕਾਰਾ ਕਰ।
ਕਿਸੇ ਅਧਿਕਾਰੀ ਨਾਲ ਮੀਟਿੰਗ ਹੋਈ ਹੈ, ਕੋਈ ਗੱਲਬਾਤ ਹੋਈ ਸਾਨੂੰ?
ਕੋਈ ਮੀਟਿੰਗ ਨਹੀਂ, ਬੁਲਾਇਆ ਗਿਆ ਸੀ ਪਰਿਵਾਰ ਨੂੰ, ਪਰਿਵਾਰ ਨੂੰ ਸੰਗਰੂਰ ਬੁਲਾਇਆ ਗਿਆ। ਉਹ ਕਹਿੰਦੇ ਵੀ ਤੁਹਾਡੇ ਖਾਤਿਆਂ 'ਚ ਪਾਤੇ ਪੈਸੇ। ਅੱਜ ਪੰਜਵਾਂ ਦਿਨ ਹੈ, ਤੇ ਉਹ ਜਿਹੜੇ ਪੈਸੇ ਪਾਏ ਨੇ, ਉਹ ਜਿਹੜੇ ਪਹਿਲਾਂ ਨਾ ਉਵੇਂ ਛਿਆਹਠ ਪੱਚੀ ਤੀ, ਹੁਣ ਚੌਂਹਠ ਪੱਚੀ ਨਾਲ ਪੈਸੇ ਪਾਏ ਨੇ, ਦੋ ਲੱਖ ਦੇ ਘਾਟੇ ਦੇ ਨਾਲ ਪੈਸੇ ਪਾਏ ਨੇ। ਇਹ ਕਿਉਂ? ਨਾ ਤਾਂ ਜਥੇਬੰਦੀ ਨੂੰ ਮਨਜ਼ੂਰ ਹੈ, ਨਾ ਮਾਲਕ ਨੂੰ ਮਨਜ਼ੂਰ ਹੈ। ਜਾਂ ਉਹਦਾ ਸਾਨੂੰ ਵਿਦ ਵਿਆਜ ਦੇ ਦੇਣ ਜਿਹੜਾ ਡੇਢ ਰੁਪਈਆ ਬਣਦਾ, ਮਾਲਕ ਇਹ 'ਤੇ ਵੀ ਸਹਿਮਤੀ ਹੈ।
ਸਾਡੇ ਨਾਲ ਮਾਲਕ ਵੀ ਮੌਜੂਦ ਆ, ਉਹਨਾਂ ਦਾ ਲੜਕਾ ਹੈ ਜੋ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਕੀ ਨਾਮ ਹੈ ਆਪਣਾ?
ਪਰਜੀਤ ਸਿੰਘ ਜੀ।
ਵੀਰੇ, ਕੀ ਰੌਲਾ ਆਪਣਾ? ਤੁਹਾਨੂੰ ਬੁਲਾਇਆ ਵੀ ਸੀਗਾ ਸੰਗਰੂਰ ਵਿੱਚ, ਕੀ ਗੱਲ ਹੋਈ ਉੱਥੇ?
ਹਾਂਜੀ ਸਰ, ਪਹਿਲਾਂ ਮਤਲਬ ਕਿ ਜਦੋਂ ਬੱਤੀ ਮਹੀਨੇ ਪਹਿਲਾਂ ਅਕਵਾਇਰ ਹੋਈ ਹੈ ਜ਼ਮੀਨ, ਪਹਿਲਾਂ ਦੋ ਹਜ਼ਾਰ ਵੀਹ 'ਚ ਨੋਟੀ ਨੋਟੀਫਿਕੇਸ਼ਨ ਦਿੱਤਾ ਸੀ ਸਾਨੂੰ ਜੀ। ਦੋ ਹਜ਼ਾਰ ਵੀਹ ਤੋਂ ਬਾਅਦ ਜਦੋਂ ਅਕਵਾਇਰ ਹੋਈ ਹੈ ਜ਼ਮੀਨ, ਇਹ 'ਚੋਂ ਮਤਲਬ ਕਿ ਇੱਕ ਨੰਬਰ 'ਚੋਂ ਇਹਨਾਂ ਨੇ ਮਿਸ ਕਰਤੀ ਜ਼ਮੀਨ, ਇਹਨਾਂ ਤੋਂ ਗਲਤੀ ਹੋਈ ਆ। ਪਹਿਲਾਂ ਤਾਂ ਇਹ ਸਾਨੂੰ ਮਹੀਨੇ ਤੱਕ ਇਹਨਾਂ ਨੇ ਕਿਹਾ ਵੀ ਮਹੀਨੇ ਤੱਕ ਇਹ ਕਲੀਅਰ ਹੋ ਜੂ, ਤੁਹਾਨੂੰ ਪੇਮੈਂਟ ਪੈ ਜੂਗੀ। ਮਹੀਨੇ ਤੋਂ ਦੋ ਮਹੀਨੇ 'ਤੇ ਆ ਗਏ, ਦੋ ਮਹੀਨੇ ਤਿੰਨ ਮਹੀਨਿਆਂ 'ਤੇ ਆ ਗਏ, ਤਿੰਨ ਮਹੀਨਿਆਂ ਤੋਂ ਅੱਜ ਇਹ ਬੱਤੀ ਮਹੀਨਿਆਂ 'ਤੇ ਆ ਗਏ। ਬੱਤੀ ਮਹੀਨਿਆਂ ਤੱਕ ਇਹਨਾਂ ਨੇ ਨਾ ਤਾਂ ਪੇਮੈਂਟ ਪਾਈ ਤੀ, ਅੱਜ ਬੱਤੀ ਮਹੀਨਿਆਂ ਤੱਕ ਇਹਨਾਂ ਨੇ ਪੇਮੈਂਟ ਪਾਤੀ, ਪੇਮੈਂਟ ਪਹਿਲਾਂ ਨਾਲੋਂ ਘਟਾਤੀ ਅਤੇ ਘਟਾਈ ਹੋਈ। ਬਾਕੀ ਜਿਹੜੀ ਬਚਦੀ ਜ਼ਮੀਨ ਹੈ, ਸਾਨੂੰ ਬਚਦੀ ਜ਼ਮੀਨ ਨੂੰ ਰਸਤਾ ਨਹੀਂ ਲਾਇਆ ਹੈਗਾ। ਪਹਿਲਾਂ ਇਹ ਬੱਤੀ ਮਹੀਨਿਆਂ ਤੋਂ ਕਹਿ ਰਹੇ ਨੇ ਵੀ ਸਾਨੂੰ ਤੁਹਾਨੂੰ ਰਸਤਾ ਲੱਗ ਜੂ ਲੱਗ ਜੂ, ਅੱਜ ਕਹਿੰਦੇ ਨੇ ਵੀ ਥ੍ਰੀ ਏ ਕਰਤਾ, ਰਸਤਾ ਲੱਗ ਜੂ, ਜ਼ਮੀਨ ਛੱਡ ਦਿਓ ਤੁਸੀਂ, ਵੀ ਤੁਹਾਨੂੰ ਰਸਤਾ ਲਾ ਕੇ ਦੇ ਦਾਂਗੇ, ਵੀ ਕੇਰਾਂ ਸਾਨੂੰ ਕਬਜ਼ਾ ਦਿਓ, ਅਸੀਂ ਰੋਡ ਬਣਾ ਦਈਏ। ਇਹਨਾਂ ਨੇ ਇੱਕ ਕੰਪਨੀ ਨੇ ਕਿਤੇ ਜਾਣਾ ਗਾ, ਇਹਨਾਂ ਨੂੰ ਐਂ ਵੀ ਅਸੀਂ ਬਣਾ ਕੇ ਲੰਘ ਜਾਂਗੇ, ਕੱਲ੍ਹ ਨੂੰ ਇਹ ਰਸਤਾ ਛੱਡ ਜਾਣਗੇ। ਇਸ ਕਰਕੇ ਸਾਨੂੰ ਇਹੀ ਆ ਵੀ ਸਾਨੂੰ ਰਸਤਾ ਲੱਗਣਾ ਚਾਹੀਦਾ ਅਤੇ ਅੱਜ ਦੇ ਰੇਟ ਨਾਲ ਪੈਸੇ ਪੈਣੇ ਚਾਹੀਦੇ ਨੇ।
ਕੋਈ ਦੱਸਿਆ ਰਸਤਾ ਕਿੱਧਰ ਦੇਣਗੇ?
ਰਸਤਾ ਇਹ ਕਹਿੰਦੇ ਨੇ ਪਹਿਲਾਂ ਸਾਨੂੰ ਇੱਧਰ ਵਿੱਚ ਜਿਹੜੀ ਜ਼ਮੀਨ ਖਰੀਦ ਲਈ ਇਹਨਾਂ ਨੇ, ਵਿੱਚ ਸਾਰਾ ਰਸਤਾ ਖਰੀਦ ਲਿਆ, ਅਤੇ ਹੁਣ ਇਹ ਕਹਿੰਦੇ ਨੇ ਰੋਡ ਦੇ ਸਾਈਡ ਦੀ ਨਾਲ ਨਾਲ ਦੀ ਅਸੀਂ ਜ਼ਮੀਨ ਖਰੀਦ ਕੇ ਦੇਵਾਂਗੇ ਤੁਹਾਨੂੰ, ਥ੍ਰੀ ਏ ਕਰਤਾ। ਅਤੇ ਬਸ ਸਾਨੂੰ ਇਹੀ ਆ ਵੀ ਉਹ ਥ੍ਰੀ ਏ ਦਾ ਉਦੋਂ ਕਰਨ, ਸਾਨੂੰ ਪੇਮੈਂਟ ਦਾ ਪਤਾ ਤਾਂ ਲੱਗੇ ਵੀ ਸਾਨੂੰ ਉੱਧਰੋਂ ਵੀ ਰਸਤਾ ਲੱਗ ਜੇ, ਰਸਤਾ ਲੱਗ ਕੇ ਪੱਧਰ ਕਰਕੇ ਦੇਣ, ਫਿਰ ਅਸੀਂ ਜ਼ਮੀਨ ਛੱਡੀਏ।
ਜਦੋਂ ਐਸ ਡੀ ਐਮ ਨੂੰ ਮਿਲਿਆ ਉਦੋਂ ਉਹਨਾਂ ਨੇ ਕੀ ਕਿਹਾ ਉਸ ਟਾਈਮ?
ਉਹਨਾਂ ਨੇ ਤਾਂ ਇਹੀ ਕਿਹਾ ਵੀ ਮਿਸਟੇਕ ਸਾਤੋਂ ਹੋਈ ਹੈਗੀ, ਮਿਸ ਸਾਤੋਂ ਹੋਈ ਆ, ਅਤੇ ਜਿਹੜਾ ਰਸਤਾ ਤੁਹਾਨੂੰ ਲੱਗਦਾ ਉਹ ਲੱਗੂਗਾ। ਅਤੇ ਸਾਨੂੰ ਇਹੀ ਆ ਵੀ ਰਸਤਾ ਸਾਨੂੰ ਪੱਧਰ ਕਰਕੇ ਦਿਓ ਕਾਗਜ਼ਾਂ, ਸਾਨੂੰ ਕੀ ਪਤਾ ਕਦੋਂ ਰਸਤਾ ਲਾਉਂਗੇ। ਤੁਸੀਂ ਕਹਿੰਦੇ ਹੋ ਵੀ ਅੱਜ ਜ਼ਮੀਨ ਛੱਡ ਦਿਓ, ਅਸੀਂ ਤਾਂ ਉੱਦਣ ਜ਼ਮੀਨ ਛੱਡਾਂਗੇ ਜਿੱਦਣ ਸਾਨੂੰ ਰਸਤਾ ਲੱਗੂਗਾ। ਇਹੀ ਗੱਲ।
ਜਿੰਨਾ ਚਿਰ ਰਸਤਾ ਨਹੀਂ ਲੱਗੇਗਾ ਉਹਨਾਂ ਚਿਰ ਜ਼ਮੀਨ ਛੱਡਣਗੇ, ਕਿਉਂਕਿ ਬੱਤੀ ਮਹੀਨੇ ਪਹਿਲਾਂ ਉਡੀਕ ਲਿਆ। ਕੀ ਨਾਮ ਹੈ ਜੀ?
ਸੁਖਦੇਵ ਸਿੰਘ ਘਰਾਚੋਂ ਜੀ।
ਸਰ, ਕੀ ਕਹਿਣਾ ਚਾਹੋਗੇ, ਅੱਜ ਪੰਜਵਾਂ ਦਿਨ ਹੋ ਗਿਆ ਧਰਨੇ ਤੇ, ਕੋਈ ਉੱਚ ਅਧਿਕਾਰੀ ਇੱਥੇ ਆਏਗਾ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਜ਼ਮੀਨ ਹੁੰਦੀ ਹੈ, ਜ਼ਮੀਨ ਦੇ ਸਿਰ 'ਤੇ ਸਾਡਾ ਕਾਰੋਬਾਰ ਹੈ, ਬੱਚੇ ਵਿਆਹੁਣੇ, ਮਕਾਨ ਪਾਉਣਾ। ਇਹ ਜ਼ਮੀਨ ਸਾਂਝਾ ਖਾਤਾ, ਇੱਕ ਨੂੰ ਪੈਸੇ ਨਹੀਂ ਪਾਏ, ਦੂਸਰਾ ਮਿਸਟੇਕ ਦੇ ਬਹਾਨੇ ਪੈਸੇ ਰੋਕ ਲਏ, ਕੀਮਤ ਘੱਟ ਪਾ ਰਹੇ ਨੇ। ਗਵਾਂਢ ਦੇ ਵਿੱਚ ਬਾਨਵੇਂ ਬਾਨਵੇਂ ਲੱਖ ਰੁਪਈਆ ਪੈ ਰਿਹਾ, ਤਾਂ ਫਿਰ ਇੱਥੇ ਕਿਉਂ ਨਹੀਂ ਪੈ ਰਿਹਾ? ਦੂਸਰੇ ਨੰਬਰ 'ਤੇ ਇਹ ਵੀ ਹੈ ਕਿ ਕੋਈ ਬੋਰ ਕਰਾਉਣਾ ਪੈ ਜੇ, ਅੱਜ ਬੋਰ ਵੀ ਲੱਗਿਆ ਹੋਇਆ ਜ਼ਮੀਨ 'ਚ, ਉਹਦੀ ਵੀ ਕੀਮਤ ਨਹੀਂ ਇਹ ਮੰਨ ਰਹੇ ਅਜੇ। ਅਤੇ ਸਾਨੂੰ ਕੀਮਤ ਪੂਰੀ ਮਿਲਣੀ ਚਾਹੀਦੀ ਹੈ, ਕੋਠੇ ਦੇ ਪੈਸੇ ਮਿਲਣੇ ਚਾਹੀਦੇ ਮੋਟਰ ਵਾਲੇ ਦੇ। ਅੱਜ ਮੋਟਰ ਦਾ ਕਨੈਕਸ਼ਨ ਲੈਣਾ ਹੋਵੇ ਸਾਨੂੰ ਦਸ ਲੱਖ ਰੁਪਇਆ ਚਾਹੀਦਾ। ਤਾਂ ਸਾਡਾ ਜੇ ਅਸੀਂ ਕਿਤੇ ਦੂਰ ਜਾ ਕੇ ਵੀ ਜ਼ਮੀਨ ਲਵਾਂਗੇ, ਘਰੋਂ ਬੇਘਰ ਹੋਵਾਂਗੇ ਅਤੇ ਦਸ ਲੱਖ ਦੀ ਮੋਟਰ ਲਵਾਵਾਂਗੇ, ਸਾਡੇ ਪੈਸੇ ਉਹ ਖੁਰ ਜਾਣਗੇ। ਜੇ ਸਾਨੂੰ ਜ਼ਮੀਨ ਇਹ ਲੈ ਕੇ ਵੀ ਦਿੰਦੇ ਆ ਤਾਂ ਵੀ ਅਸੀਂ ਰਜਾਮੰਦ ਨਹੀਂ, ਪੈਸੇ ਪੂਰੇ ਪਾਉਣ ਰਜਾਮੰਦ।
ਤੁਸੀਂ ਬਾਨਵੇਂ ਲੱਖ ਦੀ ਗੱਲ ਕੀਤੀ ਹੈ, ਫਿਰ ਗੁਆਂਢੀ ਨੂੰ ਬਾਨਵੇਂ ਲੱਖ ਰੁਪਏ ਕਿਵੇਂ ਆ ਗਏ?
ਇਹ ਫੱਗੂ ਵਾਲੇ ਦੀ ਵੱਟ ਨਾ ਵੱਟ ਲੱਗਦੀ ਹੈ, ਫੱਗੂ ਵਾਲਾ ਪਿੰਡ ਨੂੰ ਬਾਨਵੇਂ ਲੱਖ ਰੁਪਈਆ ਪਿਆ ਹੋਇਆ।
ਫਿਰ ਇਹਨਾਂ ਨੇ ਵਿਤਕਰਾ ਕਿਉਂ?
ਇਹ ਵਿਤਕਰਾ ਤਾਂ ਹੁਣ ਇਹ ਇਹ ਤਾਂ ਅਜੇ ਚਾਰ ਵਿੱਘਿਆਂ ਦੇ ਵੀ ਪੈਸੇ ਪਾਉਣ ਨੂੰ ਤਿਆਰ ਨਹੀਂ, ਇਹ ਤਾਂ ਖਾਣ ਨੂੰ ਤਿਆਰ ਨੇ ਵੀ ਇਹ ਕੇਰਾਂ ਕੰਪਨੀ ਕਿਧਰੇ ਲੰਘ ਜੇ ਤੇ ਇਹ ਜ਼ਮੀਨ 'ਚ ਭਰਤ ਪੈ ਜੇ। ਸਾਨੂੰ ਤਾਂ ਧਰਨਾ ਤਾਂ ਲਾਉਣਾ ਪਿਆ ਵੀ ਜ਼ਮੀਨ 'ਚ ਭਰਤ ਪੈ ਗਈ, ਫਿਰ ਸਾਨੂੰ ਕਿਸੇ ਨੇ ਪੈਸਾ ਨਹੀਂ ਦੇਣਾ। ਸਾਡਾ ਹੁਣੇ ਮੌਕਾ ਹੈ, ਅਸੀਂ ਭਾਵੇਂ ਕਿੱਡਾ ਵੱਡਾ ਵੀ ਪ੍ਰੋਗਰਾਮ ਕਰਨਾ ਪਵੇ ਪੈਸੇ ਲੈ ਕੇ ਰਹਾਂਗੇ।
ਸਰ ਜੀ, ਇਹ ਦੱਸੋ, ਜਦੋਂ ਤੁਹਾਨੂੰ ਐਸ ਡੀ ਐਸ ਡੀ ਸਾਹਮਣੇ ਬੁਲਾਇਆ ਗਿਆ, ਆਪਣੀ ਗਲਤੀ ਮੰਨੇ ਨੇ ਉੱਥੇ, ਤਾਂ ਫਿਰ ਉਹਦੀ ਭਰਮਾਈ ਕੌਣ ਕਰੂਗਾ?
ਹਾਂਜੀ।
ਇਹਦੇ ਬਾਰੇ ਗੱਲ ਹੋਈ ਕੋਈ?
ਉਹ ਤਾਂ ਕਹਿੰਦੇ ਵੀ ਅਸੀਂ ਤਾਂ ਵੀ ਇਹ ਤੋਂ ਜ਼ਿਆਦਾ ਪਾ ਨਹੀਂ ਸਕਦੇ, ਵੀ ਸਾ- ਸਾਡੇ ਲਵੇ ਇੰਨੀ ਤਾਕਤ ਨਹੀਂ ਹੈਗੀ ਜੀ ਕਹਿੰਦੇ। ਉਹਨਾਂ ਨੇ ਤਾਂ ਇਹੀ ਆਖਿਆ ਜੀ ਵੀ ਵੀ ਅਸੀਂ ਨਹੀਂ ਕਰ ਸਕਦੇ।
ਉਹ ਕਹਿੰਦੇ ਨੇ ਤਾਕਤ ਨਹੀਂ, ਫਿਰ ਹੁਣ ਅਗਲਾ ਕਦਮ ਕੀ ਹੋਊਗਾ ਜੀ?
ਦੇਖੋ, ਸਾਨੂੰ ਤਾਂ ਇਹ ਪਤਾ ਹੈ ਵੀ ਲੜਾਈਆਂ ਜਥੇਬੰਦਕ ਹੋ ਕੇ ਲੜਨੀਆਂ ਪੈਣਗੀਆਂ। ਸਾਨੂੰ ਤਾਂ ਆਪਣੀ ਤਾਕਤ ਬਣਾਉਣੀ ਪਊ। ਅਸੀਂ ਉਹਨਾਂ ਦੀ ਤਾਕਤ ਤਾਂ ਜੇ ਖਤਮ ਹੋਊਗੀ ਤਾਂ ਉਹ ਝੁਕਣਗੇ। ਇਸ ਕਰਕੇ ਸਾਨੂੰ ਤਾਂ ਆਪਣਾ ਹੀ ਮਤਲਬ ਕਿ ਜਥੇਬੰਦੀ ਮਜ਼ਬੂਤ ਕਰਕੇ ਪੂਰੀ ਤਾਕਤ ਨਾਲ ਪੈਸੇ ਲੈਣੇ ਪੈਣਗੇ, ਸਾਡਾ ਹੱਕ ਹੈ। ਜੇ ਤਾਂ ਇਹ ਸਾਡਾ ਚਲਮਾ ਕੰਮ ਹੋਵੇ ਤਾਂ ਅਸੀਂ ਕਹਿ ਦਈਏ ਵੀ ਚਲੋ ਛੱਡੋ ਪਰਾਂ। ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਇਹ ਜ਼ਮੀਨ ਬਿਨਾਂ ਜ਼ਿਮੀਂਦਾਰ ਅਸੀਂ, ਜ਼ਮੀਨ ਸਾਡੀ ਮਾਂ ਹੁੰਦੀ ਹੈ, ਅਸੀਂ ਇਹਨੂੰ ਛੱਡ ਨਹੀਂ ਸਕਦੇ। ਛੱਡਾਂਗੇ ਉਦੋਂ ਜਦੋਂ ਸਾਨੂੰ ਪਾਈ ਪਾਈ ਸਾਡੇ ਹੱਥ 'ਤੇ ਧਰਨਗੇ, ਭਾਵ ਸਾਡੇ ਖਾਤਿਆਂ 'ਚ ਪਾ ਦੇਣਗੇ, ਫਿਰ ਅਸੀਂ ਇਹਨੂੰ ਛੱਡਾਂਗੇ।
ਜੀ ਬਿਲਕੁਲ, ਬੱਤੀ ਮਹੀਨੇ ਪਹਿਲਾਂ ਇੰਤਜ਼ਾਰ ਕੀਤਾ ਲੇਕਿਨ ਪੱਲੇ ਕੁਛ ਵੀ ਕੁਛ ਵੀ ਨਾ ਆਇਆ। ਰਸਤੇ ਦੀ ਗੱਲ ਕੀਤੀ ਜਾਵੇ ਤਾਂ ਰਸਤਾ ਵੀ ਹਾਲੇ ਤੱਕ ਦੇਣ ਤੋਂ ਅਸਮਰਥ ਨੇ, ਕੋਈ ਜਗ੍ਹਾ ਨਹੀਂ ਡਿਸਾਈਡ ਕਰ ਪਾਏ। ਤਾਂ ਇਹਨਾਂ ਦਾ ਕਹਿਣਾ ਹੈ ਕਿ ਡੇਢ ਰੁਪਈਏ ਨੂੰ ਜੋ ਸਾਡਾ ਵਿਆਜ ਬਣਦਾ, ਚਾਹੇ ਉਹ ਦਿੱਤਾ ਦੇ ਦਿੱਤਾ ਜਾਵੇ, ਜੇਕਰ ਸਾਨੂੰ ਹੋਰ ਪਾਸੇ ਜ਼ਮੀਨ ਲੈ ਕੇ ਦੇ ਦੇ ਦੇਣਗੇ ਤਾਂ ਵੀ ਸਾਨੂੰ ਉਹ ਵੀ ਮਨਜ਼ੂਰ ਹੋਵੇਗਾ। ਸਾਡਾ ਕੋਈ ਇਹ ਮਕਸਦ ਨਹੀਂ ਕਿ ਧਰਨੇ ਲਗਾਉਣ ਦਾ, ਨਾ ਸਾਡਾ ਇੱਥੇ ਕੋਈ ਸ਼ੌਂਕ ਹੈ। ਹੁਣ ਦੇਖਣਾ ਹੋਵੇਗਾ ਕਿ ਸੈਂਟਰ ਸਰਕਾਰ ਇਹਨਾਂ ਦੀ ਗੱਲ ਕਦੋਂ ਮੰਨਦੀ ਹੈ। ਸੰਗਰੂਰ ਤੋਂ ਗੁਰਵੰਤ ਸਿੰਘ, ਹਮਦਰਦ ਟੀਵੀ।